Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲੇ ਸੂਟਾਂ ਦੀ ਵੈਰਾਈਟੀ ਪਹੁੰਚ ਗਈ ਜੀ। ਕਈ ਕਸਟਮਰਾਂ ਦੀ ਮੰਗ ਸੀਗੀ, ਪਹਿਲਾਂ ਸਾਡੇ ਕੋਲ ਮਾਲ ਇਹਦੇ ਵਿੱਚ ਆ ਕੇ ਖਤਮ ਹੋ ਗਿਆ ਸੀਗਾ। ਨਵੇਂ ਦੁਬਾਰੇ ਮਾਲ ਬਹੁਤ ਹੀ ਵਧੀਆ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਪਹੁੰਚ ਗਿਆ ਜੀ। ਇਹ ਕਾਟਨ ਦੇ ਸੂਟ ਹੈ ਜੀ, ਪੌਂਚਾ ਵਰਕ ਵਾਲੇ। ਆਹ ਦੇਖੋ ਜੀ, ਸਲਵਾਰ ਦੇ ਪੌਂਚਾ ਵਰਕ ਹੈਗਾ ਇਹ। ਇਹ ਕਮੀਜ਼ ਹੈ ਇਹਦੇ ਨਾਲ, ਪ੍ਰਿੰਟ ਕਮੀਜ਼ ਹੈ, ਪਲੇਨ ਸਲਵਾਰਾਂ ਦੇ ਉੱਤੇ ਵਰਕ ਕੀਤਾ ਹੋਇਆ ਹੈਗਾ। ਮਸਲੀਨ ਦਾ ਟਾਈ ਡਾਈ ਦੁਪੱਟਾ ਨਾਲ ਹੈਗਾ। ਮਸਲੀਨ ਦਾ ਟਾਈ ਡਾਈ ਦੁਪੱਟੇ ਦੇ ਨਾਲ ਇਹਦੇ ਵਿੱਚ ਬਹੁਤ ਡਿਜ਼ਾਈਨਾਂ ਦੇ ਵਿੱਚ, ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਬਹੁਤੇ ਗਾਹਕ ਮੁੜ ਕੇ ਗਏ ਸੀ ਇਹਦੇ ਵਾਸਤੇ ਵੀ ਕਢਾਈ ਵਾਲਾ ਪੌਂਚੇ ਤੇ ਵਰਕ ਵਾਲਾ ਸੂਟ ਚਾਹੀਦਾ ਹੈਗਾ। ਮਾਰਕੀਟ 'ਚ ਵਿਕੇ 850 ਦਾ, ਵਿਕੇ 900 ਦਾ, ਸਾਡਾ ਰੇਟ ਹੈ ਸਿਰਫ 650 ਰੁਪਈਆ ਜੀ। ਇਹਦੇ ਵਿੱਚ ਡਿਜ਼ਾਈਨਿੰਗ ਬਹੁਤ ਡਿਜ਼ਾਈਨ ਪਹੁੰਚ ਗਏ ਇਹਦੇ ਵਿੱਚ ਮਾਲ 'ਚ। ਆਹ ਦੇਖੋ ਜੀ, ਪੌਂਚਿਆਂ ਤੇ ਵਰਕ, ਕਾਟਨ ਦਾ ਕੱਪੜਾ ਜੀ, ਬਿਲਕੁਲ ਗਰਮੀ ਵਾਲੀ ਵੈਰਾਈਟੀ ਹੈ। ਕੰਟਰਾਸਟ ਮੈਚਿੰਗ ਹੈ ਜੀ ਨਾਲ ਇਹਦੇ। ਕਾਟਨ ਦਾ ਕਮੀਜ਼ ਹੈਗਾ, ਮਸਲੀਨ ਦਾ ਦੁਪੱਟਾ ਹੈਗਾ ਨਾਲ ਇਹਦੇ, ਟਾਈ ਡਾਈ ਦੁਪੱਟਾ ਮਸਲੀਨ ਦਾ ਨਾਲ। ਰੇਟ ਸਿਰਫ 650 ਰੁਪਈਆ ਰੇਟ ਹੈ ਜੀ ਆਪਣੇ ਕੋਲੇ ਸੇਲ ਮੇਲੇ ਦੇ ਉੱਤੇ, 650 ਰੁਪਈਏ ਦੇ ਵਿੱਚ। ਫੈਂਸੀ ਕੁਆਲਿਟੀ ਹੈ ਜੀ ਬਿਲਕੁਲ, ਜਿਵੇਂ ਆਪਾਂ ਕਹਿੰਦੇ ਨਾ ਗਰਮੀ ਦੇ ਵਿੱਚ ਫੈਂਸੀ ਕੁਆਲਿਟੀ, ਨਵੀਂ ਚੀਜ਼ ਹੈ ਜੀ ਬਿਲਕੁਲ ਇਹ। ਆ ਦੇਖੋ, ਕਮੀਜ਼ ਸਲਵਾਰ ਦੇ ਉੱਤੇ ਵਰਕ, ਆਹ ਕਮੀਜ਼ ਦਾ ਕੱਪੜਾ ਆ ਗਿਆ ਜੀ, ਕਾਟਨ ਦਾ ਹੀ ਕੱਪੜਾ ਜੀ, ਤੇ ਆਹ ਦੁਪੱਟਾ ਆ ਗਿਆ ਟਾਈ ਡਾਈ ਇਹਦੇ ਨਾਲ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਰੰਗ ਤੇ ਡਿਜ਼ਾਈਨ ਇਹਦੇ ਵਿੱਚ ਵੱਖੋ ਵੱਖਰੇ ਕਲਰ, ਜਿੰਨੇ ਰੰਗ ਨੇ ਓਨੇ ਡਿਜ਼ਾਈਨ ਨੇਗੇ। ਇਹ ਕੋਈ ਇੱਕ ਨਾਲ ਦੇ ਨਹੀਂਗਾ ਵੀ ਅੱਡੋ ਅੱਡੀ ਸਾਰੇ ਡਿਜ਼ਾਈਨਿੰਗ ਆਉਂਦੇ ਜੀ, ਵੱਖੋ ਵੱਖਰੇ ਕਲਰ ਆਉਂਦੇ ਸਾਰੇ। ਆਹ ਦੇਖੋ, ਫੈਂਸੀ ਵੈਰਾਈਟੀ ਹੈ ਬਿਲਕੁਲ। ਆਹ ਕਮੀਜ਼ ਆ ਗਿਆ, ਆਹ ਟਾਈ ਡਾਈ ਦੁਪੱਟਾ ਆ ਗਿਆ ਜੀ ਇਹਦੇ ਨਾਲ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। 650 ਰੁਪਏ ਦੇ ਵਿੱਚ ਫੈਂਸੀ ਪੌਂਚਾ ਵਰਕ ਕਢਾਈ ਵਾਲਾ ਸੂਟ ਸੇਲ ਮੇਲੇ ਤੇ ਲੱਗ ਗਿਆ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਬਹੁਤ ਹੀ ਰੰਗਾਂ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਇਹਦੇ ਵਿੱਚ। ਬਹੁਤ ਰੰਗ ਤੇ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ, ਭਾਰੀ ਸੇਲ ਮੇਲੇ ਦੇ ਉੱਤੇ ਜੀ।
ਆ ਦੇਖੋ ਸਲਵਾਰ ਤੇ ਪੌਂਚਾ ਵਰਕ, ਆ ਕਮੀਜ਼ ਆ ਗਈ, ਆ ਦੁਪੱਟਾ ਆ ਗਿਆ ਜੀ। ਭਾਰੀ ਸੇਲ ਮੇਲਾ ਚੱਲ ਰਿਹਾ ਹੈ ਜੀ Bhraava Di Hatti ਦੇ ਉੱਤੇ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਰੰਗ ਡਿਜ਼ਾਈਨ ਇਹਦੇ ਵਿੱਚ ਬਹੁਤ ਆ ਗਏ ਜੀ। ਬਹੁਤ ਹੀ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ Bhraava Di Hatti ਦੇ ਉੱਤੇ ਜੀ। ਫੈਂਸੀ ਸੂਟ ਕਢਾਈ ਵਾਲੀ ਸਲਵਾਰ ਦੇ ਨਾਲ ਸਿਰਫ 650 ਚ ਕਰਤਾ ਜੀ ਇਹ, 650 ਰੁਪਏ ਦੇ ਵਿੱਚ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਫੈਂਸੀ ਕਢਾਈ ਵਾਲਾ ਸੂਟ ਹੈਗਾ, ਪੌਂਚਾ ਵਰਕ ਵਾਲਾ ਸੂਟ ਵਿਦ ਦੁਪੱਟੇ ਦੇ ਨਾਲ 650 ਰੁਪਏ ਦੇ ਵਿੱਚ। ਰੰਗ ਡਿਜ਼ਾਈਨ ਬਹੁਤ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਬਹੁਤ ਕੁਆਂਟੀਟੀ ਵਿੱਚ ਮਾਲ ਆ ਗਿਆ ਜੀ, ਜਿੰਨਾ ਮਰਜ਼ੀ ਲੈ ਸਕਦੇ ਹੋਗੇ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ, ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲੇ ਦੇ ਉੱਤੇ ਪੂਰਾ ਵਧੀਆ ਕਾਟਨ ਦਾ ਕੱਪੜਾ ਜੀ ਇਹ ਸਾਰਾ। ਕਾਟਨ ਤੇ ਕੱਪੜਾ ਲੱਗਿਆ ਹੋਇਆ ਹੈਗਾ। ਪ੍ਰਿੰਟ ਕਮੀਜ਼ ਹੈ, ਟਾਈ ਡਾਈ ਦੁਪੱਟਾ ਜੀ ਨਾਲ ਇਹਦੇ ਮਸਲੀਨ ਦਾ। ਸਿਰਫ 650 ਦਾ ਕਰਤਾ ਜੀ ਇਹ, 650 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ Bhraava Di Hatti, bus stand road, Maur Mandi.